ਮੀਂਹ ਪਏ ਨੂੰ ਅੱਜ ਹੋ ਗਏ ਜੀ 8 ਕੁ ਦਿਨ। ਝੋਨਾ ਹੋ ਗਿਆ ਆਪਣਾ 24-25 ਦਿਨਾਂ ਦਾ, ਗਰੋਥ ਸੋਹਣੀ ਆ, ਬਾਸਪਤੀ 1121 ਆ। ਵੱਲਾਂ ਆਪਣੀਆਂ ਹੋ ਗਈਆਂ ਤਕਰੀਬਨ 27-28 ਦਿਨਾਂ ਦੀਆਂ, ਗਰੋਥ ਇਹਨਾਂ ਦੀ ਵੀ ਸੋਹਣੀ ਆ। ਹੁਣ ਆਪਾਂ ਇਹਨਾਂ ਨੂੰ ਤਾਂਹ ਚੜ੍ਹਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੇਸੀ ਜਿਹਾ ਤਰੀਕਾ ਵਰਤਦੇ ਹਾਂ। ਪਾਣੀ ਅੱਜ 10 ਕੁ ਦਿਨਾਂ ਬਾਅਦ ਦੁਬਾਰਾ ਲਾ ਰਹੇ ਹਾਂ। ਮੂਲੀਆਂ ਵੀ ਠੀਕ ਆ, ਸਭ ਕੁਛ ਬਚਤ ਹੀ ਰਹਿ ਗਈ ਆ ਤਕਰੀਬਨ ਤਕਰੀਬਨ। ਕੁਛ ਨਹੀਂ ਡੁੱਬਿਆ ਤੇ ਕੁਛ ਨਹੀਂ ਮਰਿਆ ਤੇ ਕੁਛ ਨਹੀਂ ਹੋਇਆ। ਅੱਜ ਆਪਾਂ ਪਾਣੀ ਵੱਲਾਂ ਨੂੰ ਲਾਤਾ, ਨਾਲ ਹੀ ਮੂਲੀਆਂ ਨੂੰ ਪਾਣੀ ਲੱਗ ਗਿਆ। ਮੂਲੀਆਂ ਵੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਦਿਸ ਰਹੀਆਂ ਥੋੜ੍ਹੀਆਂ ਥੋੜ੍ਹੀਆਂ। ਮਹਾਰਾਜ ਸੁੱਖ ਰੱਖੇ, ਹੁਣ ਮੀਂਹ ਮੂੰਹ ਨਾ ਆਵੇ। ਜੇ ਮੀਂਹ ਆ ਗਿਆ ਤਾਂ ਫੇਰ ਅਸੀਂ ਡੁੱਬਾਂਗੇ। ਮਸਾਂ ਹੀ ਬਹਾਲ ਜਿਹੇ ਹੋਏ ਆ। ਹੁਣ ਅਸੀਂ ਡੰਡੇ ਡੁੰਡੇ ਲਾ ਕੇ ਵੱਲਾਂ ਤੇ ਕਾਇਮ ਕਰਦੇ ਹਾਂ ਵੱਲਾਂ ਨੂੰ, ਵਿਚਾਲੇ ਮੂਲੀਆਂ ਲਾਈਆਂ, ਦੇਖਦੇ ਹਾਂ ਕੀ ਮਾਹੌਲ ਬਣਦਾ, ਕੀ ਬਣਦਾ, ਤੁਹਾਨੂੰ ਦਿਖਾਵਾਂਗੇ ਫਿਰ। ਜੇ ਵੱਲਾਂ ਦੇ ਵਿੱਚ ਮੂਲੀਆਂ ਸਕਸੈਸਫੁਲ ਹੁੰਦੀਆਂ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਆਪਣਾ ਵੀ ਪਹਿਲਾ ਤਜਰਬਾ ਹੀ ਹੈ, ਨਵੇਂ ਆ, ਨਵੇਂ ਕਿਸਾਨ ਬਣੇ ਆ ਆਪਾਂ ਇਸ ਮਸਲੇ 'ਤੇ।